ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਕਟਿੰਗ ਕਰਨ ਲੱਗੇ ਆ ਵਰਕ ਵਾਲੀ ਸਲਵਾਰ ਦੀ। ਇਹ ਵਰਕ ਵਾਲੀ ਸਲਵਾਰ ਆ, ਸਲਵਾਰ ਦੇ ਪੌਂਚਿਆਂ ਤੇ ਵਰਕ ਕੀਤਾ ਹੋਇਆ ਆ ਇਸ ਤਰ੍ਹਾਂ ਦਾ। ਇਹ ਸਟਰੇਟ ਨਹੀਂ, ਇਹ ਪੌਂਚੇ ਵਾਲੀ ਸਲਵਾਰ ਬਣਾਉਣੀ ਹੈ, ਪਰ ਆਪਾਂ ਬਣਾਉਣੀ ਹੈ ਹਲਕੀ, ਵੀ ਜ਼ਿਆਦਾ ਭਾਰੀ ਨਹੀਂ ਬਣਾਉਣੀ। ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਬਣਾਵਾਂਗੇ। ਜੇ ਤਾਂ ਇਹਦੇ ਤੇ ਸਟਰੇਟ ਸਲਵਾਰ ਦੇ ਹਿਸਾਬ ਨਾਲ ਵਰਕ ਕੀਤਾ ਹੁੰਦਾ, ਫਿਰ ਤਾਂ ਸਟਰੇਟ ਕੱਟਦੇ ਆਪਾਂ, ਤੇ ਇਹ ਆਪਾਂ ਪੌਂਚਾ ਪਾ ਕੇ ਤੇ ਹਲਕੀ ਸਲਵਾਰ ਬਣਾਉਣੀ ਹੈ। ਠੀਕ ਆ, ਵੀਡੀਓ ਨੂੰ ਪੂਰਾ ਦੇਖਿਓ। ਤੇ ਆਪਾਂ ਹੁਣ ਕਰਦੇ ਹਾਂ ਕਟਿੰਗ। ਇਹਦੇ ਨਾਲੋਂ ਕਮੀਜ਼ ਮੈਂ ਕਟਿੰਗ ਕਰ ਲਿਆ, ਜੇ ਤੁਸੀਂ ਚਾਹੋਗੇ ਤਾਂ ਮੈਂ ਕਮੀਜ਼ ਦੀ ਕਟਿੰਗ ਵੀ ਪਾ ਦੂੰਗੀ। ਤੇ ਆ ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਜਿਹੜਾ ਵਿਛਾ ਲਿਆ, ਇਹਦੇ ਤੇ ਆਪਾਂ ਨਿਸ਼ਾਨ ਲਾ ਲੈਂਦੇ ਆ। ਇਹ ਸਲਵਾਰ ਦੀ ਲੰਬਾਈ ਆਪਾਂ ਰੱਖਣੀ ਹੈ 36 ਤਿਆਰ। ਮੈਂ ਬੈਲਟ ਛੋਟੀ ਲਾਉਣੀ ਨਹੀਂ, ਵੱਡੀ ਨਹੀਂ ਲਾਉਂਦੀ। ਤੇ ਆਪਾਂ ਥੋੜੀ ਜਿਹੀ ਅੱਗੋਂ ਚੱਕਵੀਂ ਸਲਵਾਰ ਬਣਾਵਾਂਗੇ ਵੀ ਪੌਂਚੇ ਦੇ ਉੱਪਰ ਨਾ ਡਿੱਗੇ। ਜੇ ਤੁਸੀਂ ਵਰਕ ਵਾਲੀ ਸਲਵਾਰ ਬਣਾਉਣੀ ਹੈ ਤਾਂ ਥੋੜੀ ਜਿਹੀ ਚੱਕਵੀਂ ਬਣਾਇਓ, ਫਿਰ ਪੌਂਚਾ ਵਰਕ ਸਹੀ ਆਉਂਦਾ। 4 ਇੰਚ ਦੀ ਬੈਲਟ ਕੱਢ ਕੇ ਪਿੱਛੇ ਬਚੇ 32, 32 ਤੋਂ ਆਪਾਂ 33 ਇੰਚ ਦੀ ਕਟਿੰਗ ਕਰਾਂਗੇ, 1 ਇੰਚ ਐਕਸਟਰਾ ਰੱਖਾਂਗੇ। ਤੇ ਇਹਦੀ ਮੈਂ ਕਟਿੰਗ ਆ ਜਿਹੜੀ ਇੱਥੋਂ ਆਹ ਪੌਂਚਾ ਜਿਹੜਾ ਹੇਠਾਂ ਤੋਂ ਨਹੀਂ ਬਣਾਉਂਦੀ, ਵਰਕ ਵਾਲਾ ਹੀ ਪੌਂਚਾ ਰੱਖਣਾ। ਜੇ ਆਪਾਂ ਵਰਕ ਵਾਲਾ ਪੌਂਚਾ ਰੱਖਾਂਗੇ ਫਿਰ ਜ਼ਿਆਦਾ ਸੋਹਣਾ ਲੱਗਦਾ। ਅੱਧਾ ਇੱਕ ਇੰਚ ਆਪਾਂ ਹੇਠਾਂ ਰੱਖ ਕੇ ਇੱਥੇ 32 ਤੇ 33 ਤੇ ਨਿਸ਼ਾਨ ਲਾ ਲੈਂਦੇ ਆ। ਉਧਰ ਅੱਗੇ ਵੀ 33 ਤੇ ਨਿਸ਼ਾਨ ਲਾ ਲਾਂਗੇ। ਫਿਰ ਇਹਦੀ ਕਰ ਦਿੰਦੇ ਆਪਾਂ ਕਟਿੰਗ। ਦੂਸਰਾ ਪੱਲਾ ਅੱਗੇ ਤੋਂ ਆ। ਪਹਿਲਾਂ ਆਪਾਂ ਦੋਨੇ ਪੱਲੇ ਨਾ ਸੇਮ ਸੇਮ ਉਤਾਰ ਕੇ ਫਿਰ ਇਹਨਾਂ ਦੀ ਜਿਹੜੀ ਵਾਧ ਘੱਟ ਹੋਊਗੀ ਉਹ ਫਿਰ ਕੱਢਾਂਗੇ। ਇਹਨੂੰ ਨਾ ਇਸ ਤਰ੍ਹਾਂ ਇਹਦੇ ਨਾਪ ਦਾ ਰੱਖ ਲੈਣਾ। ਇਸ ਤਰ੍ਹਾਂ ਨਾ ਕਢਾਈ ਜਮਾਂ ਬਿਲਕੁਲ ਆਪਾਂ ਨਾਲ ਮਿਲਾ ਕੇ ਹੇਠਾਂ ਉੱਤੇ ਰੱਖ ਕੇ ਇੱਕੋ ਜਿਹੀ ਰੱਖ ਲਈ। ਤੇ ਹੁਣ ਆਪਾਂ ਇਹਦੀ ਪਾ ਦਿੰਦੇ, ਕਟਿੰਗ ਕਰ ਦਿੰਨੇ ਆ ਦੋਨਾਂ ਦੀ, ਹੇਠਾਂ ਉੱਪਰ ਇੱਕੋ ਜਿਹਾ ਰੱਖ ਕੇ ਨਾ। ਹੁਣ ਜਿਹੜਾ ਆਹ ਵਾਲੀ ਚੀਜ਼ ਹੈ ਨਾ, ਆਹ ਪੌਂਚਾ ਮੈਂ ਇਹਦੇ ਉੱਪਰ ਬਣਾਉਣਾ, ਵੀ ਉੱਪਰ ਵੀ ਤਰਪਾਈ ਨਾਲ ਹੀ ਫੋਲਡ ਕਰਨਾ, ਵੀ ਹੇਠਾਂ ਪੇਸਟਿੰਗ ਪੇਪਰ ਲਾ ਕੇ ਜਾਂ ਫੋਮ ਵਾਲੀ ਬੁਕਰਮ ਪਾ ਕੇ। ਤੇ ਆਪਾਂ ਇਹਨੂੰ ਨਾ ਇੱਕ ਵਾਰੀ ਅਲੱਗ-ਅਲੱਗ ਕਰਕੇ ਤੇ ਇਹਦੀ ਕਟਿੰਗ ਕਰ ਲੈਣੀ ਹੈ ਇਸ ਤਰ੍ਹਾਂ।
ਜੇ ਤੁਸੀਂ ਹੇਠਾਂ ਤੋਂ ਪੌਂਚਾ ਅਲੱਗ ਤੋਂ ਮੜ੍ਹਨਾ, ਫਿਰ ਤੁਸੀਂ ਹੇਠਾਂ ਕੱਪੜਾ ਜਿਹੜਾ ਉਹ ਰੱਖ ਸਕਦੇ ਹੋ। ਨਹੀਂ, ਅੱਜ ਕੱਲ੍ਹ ਸਲਵਾਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਪੌਂਚਾ ਬਣਾਇਆ ਜਾਂਦਾ। ਅਲੱਗ ਤੋਂ ਜੇ ਆਪਾਂ ਪੌਂਚਾ ਮੜ੍ਹ ਲਾਂਗੇ ਨਾ, ਆਹ ਵਰਕ ਆ ਫਿਰ ਜਿਹੜਾ ਇਹ ਉੱਪਰ ਜੇ ਡਿੱਗਣ ਲੱਗ ਜਾਂਦਾ। ਇਸ ਤਰ੍ਹਾਂ ਨਾ ਆਪਾਂ ਇਹਨੂੰ ਮੋੜ ਲਾਂਗੇ। ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ ਸੌਖਾ ਤਰੀਕਾ ਬਿਲਕੁਲ ਕੱਟਣ ਦਾ। ਇਸ ਤਰ੍ਹਾਂ ਮੋੜ ਕੇ ਹੁਣ ਇਹਨੂੰ ਆਪਾਂ ਸਾਈਡ ਤੋਂ ਜਿਹੜਾ ਫਾਲਤੂ ਕੱਪੜਾ ਉਹ ਉਤਾਰ ਦਾਂਗੇ। ਹੁਣ ਆਪਾਂ ਨਾ ਸਾਰਾ ਨਾ ਪੌਂਚਾ ਜਿਹੜਾ ਉਤਾਰ ਲਿਆ। ਇਹ ਮੈਂ ਹੁਣ ਤੁਹਾਨੂੰ ਇਹਦੇ ਵਿੱਚ ਕਾਟ ਪਾਉਣੀ ਦੱਸਦੀ ਹਾਂ ਵੀ ਕਿਸ ਤਰ੍ਹਾਂ ਆਪਾਂ ਕਾਟ ਪਾਵਾਂਗੇ ਇਹਦੇ 'ਚ। ਆ ਦੇਖੋ, ਹੁਣ ਆਪਾਂ ਨਾ 33 ਇੰਚ ਤਿਆਰ ਕਰਿਆ ਸੀ ਤੇ 32 ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਨਾ 1 ਇੰਚ ਦੀ ਆਪਾਂ ਕਾਟ ਪਾਉਣੀ ਪਾਉਣੀ। ਇੱਕ ਤੋਂ ਤੁਸੀਂ 1.5 ਤਾਂ ਭਾਵੇਂ ਕਰ ਲਓ ਤੇ ਇਦੋਂ ਘੱਟ ਨਹੀਂ ਕਰਨਾ। ਥੋੜ੍ਹਾ ਜਿਹਾ ਕੈਮਰੇ 'ਚ ਦਿਸ ਨਹੀਂ ਰਿਹਾ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਇੱਧਰ ਨਾ ਥੋੜ੍ਹਾ ਜਿਹਾ ਕੱਪੜਾ ਵੱਧ ਆ, ਉਹ ਮੈਂ ਕੱਢ ਦੂੰਗੀ। ਇਸ ਤਰ੍ਹਾਂ ਕਾਟ ਪਾਓ ਤੁਸੀਂ, ਕਦੇ ਵੀ ਸਲਵਾਰ ਆ ਜਿਹੜੀ ਤੁਹਾਡੀ ਪੌਂਚੇ ਦੇ ਉੱਪਰ ਨਹੀਂ ਡਿੱਗਦੀ। ਇਸ ਤਰ੍ਹਾਂ ਇਹਦੇ ਵਿੱਚ ਟੱਕ ਲਾ ਲਓ ਚੁੰਡ ਤੇ, ਜਿਹੜਾ ਵਲ ਪਾਉਣਾ ਨਾ ਉਹ ਸਲਵਾਰ ਦਾ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਟੱਕ ਦੇ ਉੱਪਰ ਪਾਉਣਾ ਵਲ, ਠੀਕ ਆ। ਹੁਣ ਆਪਾਂ ਕਰਦੇ ਹਾਂ ਕੁੰਦੇ ਕਟਿੰਗ। ਇਹਦੀ ਚੌੜਾਈ ਆਪਾਂ ਦੱਸ ਦਿੰਦੇ ਹਾਂ ਤੁਹਾਨੂੰ ਕਿੰਨੀ ਰਹਿ ਗਈ। ਆਪਾਂ ਵਰਕ ਦੇ ਹਿਸਾਬ ਨਾਲ ਹੀ ਚੌੜਾਈ ਰੱਖੀ ਆ। ਇਹਦੀ ਚੌੜਾਈ ਹੈਗੀ 8 ਤੇ 8 ਹੀ ਆਪਾਂ ਰੱਖਣਾ ਪੌਂਚਾ ਤੇ ਜਿਹੜਾ ਆਪਾਂ ਕੁੰਦਾ ਪਾਵਾਂਗੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੁੰਦਾ ਆਪਾਂ ਕਿਸ ਤਰ੍ਹਾਂ ਕੱਟਣਾ। ਆ ਆਪਣਾ ਆਪਾਂ ਜੇ ਤਾਂ ਹੈਵੀ ਸਲਵਾਰ ਬਣਾਉਣੀ ਹੋਵੇ ਫਿਰ ਤਾਂ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਕੱਟ ਸਕਦੇ ਹਾਂ, ਪਰ ਇਹ ਆਪਾਂ ਜ਼ਿਆਦਾ ਭਾਰੀ ਸਲਵਾਰ ਨਹੀਂ ਬਣਾਉਣੀ, ਆਪਾਂ ਦੂਹਰੇ ਕੁੰਦੇ ਦੀ ਬਣਾਵਾਂਗੇ। ਇਸ ਤਰ੍ਹਾਂ ਕਟਿੰਗ ਕਰਾਂਗੇ ਕੰਨੀਆਂ ਨਾਲ ਕੰਨੀਆਂ ਮਿਲਾ ਕੇ ਇਹਨੂੰ। ਇਸ ਤਰ੍ਹਾਂ ਆਪਾਂ ਕੱਪੜਾ ਜਿਹੜਾ ਵਿਛਾ ਲਾਂਗੇ। ਥੋੜ੍ਹਾ ਜਿਹਾ ਕੱਪੜਾ ਨਾ ਹੈਵੀ ਆ, ਤਿਲਕਦਾ ਉੱਪਰੋਂ।
ਇਸ ਤਰ੍ਹਾਂ ਆਪਾਂ ਵਿਛਾ ਲਿਆ। ਹੁਣ ਇਧਰੋਂ ਆਪਾਂ ਨਾ 33 ਤੇ ਨਿਸ਼ਾਨ ਲਾਵਾਂਗੇ ਤੇ ਇਧਰੋਂ ਝੋਲੀ ਤੁਸੀਂ ਜਿੰਨੀ ਰੱਖਣੀ ਆ ਉਸ ਹਿਸਾਬ ਨਾਲ ਆਪਾਂ ਝੋਲੀ ਰੱਖਾਂਗੇ 11 ਇੰਚ, 1 ਇੰਚ ਕੱਪੜਾ ਥੋੜਾ ਜਿਹਾ ਵਿੱਚੋਂ ਨਿਕਲ ਜੂ, 10 ਇੰਚ ਝੋਲੀ ਹੈ ਜਿਹੜੀ ਉਹ ਤਿਆਰ ਰਹੂਗੀ। ਇੱਥੋਂ ਆਪਾਂ ਉਤਾਰ ਲੈਂਦੇ ਹਾਂ ਇਹਨੂੰ ਇਸ ਤਰ੍ਹਾਂ ਸਿੱਧਾ। ਤੁਸੀਂ ਉਧਰਲੇ ਪਾਸੇ ਵੀ ਨਿਸ਼ਾਨ ਲਾ ਸਕਦੇ ਹੋ, ਪਰ ਆਪਾਂ ਇਸੇ ਤਰ੍ਹਾਂ ਹੀ ਉਤਾਰ ਲੈਂਦੇ ਹਾਂ। ਹੁਣ ਆਪਾਂ ਨਾ ਕੱਪੜਾ ਉਤਾਰ ਲਿਆ, ਇਸ ਤਰ੍ਹਾਂ ਇੱਧਰ ਆਪਾਂ 33 ਤੇ ਨਿਸ਼ਾਨ ਲਾ ਲਿਆ ਇੱਥੇ। ਆਹ ਆਪਣੀ 11 ਇੰਚ ਹੋ ਗਈ ਝੋਲੀ ਤੇ ਉਸੇ ਤਰ੍ਹਾਂ ਹੀ ਆਪਾਂ ਇੱਧਰ ਨਿਸ਼ਾਨ ਲਾ ਲਾਂਗੇ 33 ਤੇ, ਤੇ ਬਾਕੀ ਆਪਣੀ ਹੋ ਗਈ ਝੋਲੀ। 1 ਇੰਚ ਆਪਾਂ ਕੁੰਦਾ ਕੱਟਾਂਗੇ ਇੱਥੋਂ ਨਾ ਆਪਾਂ ਇਸ ਤਰ੍ਹਾਂ। ਮੈਂ ਤੁਹਾਨੂੰ ਬਿਲਕੁਲ ਸੌਖਾ ਤਰੀਕਾ ਦੱਸਣ ਲੱਗੀ ਆ ਕੁੰਦੇ ਕਟਿੰਗ ਕਰਨ ਦਾ, ਵੀ ਤੁਸੀਂ ਘੱਟ ਜਗ੍ਹਾ ਦੇ ਵਿੱਚ ਵੀ ਇਸ ਤਰ੍ਹਾਂ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਇਧਰੋਂ ਕੱਟ ਲਿਆ ਆਪਾਂ। ਹੁਣ ਜੇ ਤਾਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਲਓ, ਜੇ ਇਸ ਤਰ੍ਹਾਂ ਸਿੱਧੀ ਕਟਿੰਗ ਕਰਨੀ ਹੈ ਇਸ ਤਰ੍ਹਾਂ ਨਿਸ਼ਾਨ ਲਾ ਲਓ ਐਵੇਂ। ਦੋ ਤਰੀਕੇ ਹੈ ਸਲਵਾਰ ਕਟਿੰਗ ਕਰਨ ਦੇ, ਕੁੰਦੇ ਕਟਿੰਗ ਕਰਨ ਦੇ। ਇਸ ਤਰ੍ਹਾਂ ਵੀ ਕਟਿੰਗ ਕਰ ਸਕਦੇ ਹੋ ਤੇ ਨਹੀਂ ਤੁਸੀਂ ਸਭ ਤੋਂ ਸੌਖਾ ਤਰੀਕਾ ਇਸ ਤਰ੍ਹਾਂ ਨਾ ਇਹਨੂੰ ਚੱਕੋ, ਇਸ ਤਰ੍ਹਾਂ ਰੱਖ ਕੇ ਆ ਤਿਰਛੀ ਹੋ ਗਈ ਨਾ ਸਿਲਾਈ ਆਪਣੀ, ਤੇ ਇਹਨੂੰ ਆਪਾਂ ਇੱਥੋਂ ਕਟਿੰਗ ਕਰ ਦਿੰਨੇ ਆ। ਕਟਿੰਗ ਕਰਕੇ ਹੁਣ ਆਪਾਂ ਆਹ ਦੋਨੇ ਜਿਹੜੇ ਕੁੰਦੇ ਆ ਇੱਕ ਦੂਸਰੇ ਦੇ ਉੱਪਰ ਇਸ ਤਰ੍ਹਾਂ ਰੱਖ ਲਾਂਗੇ। ਤੁਹਾਨੂੰ ਮੈਂ ਇੱਧਰਲੀ ਸਾਈਡ ਤੋਂ ਸਾਹਮਣੇ ਤੋਂ ਦਿਖਾਉਂਗੀ। ਦੇਖੋ, ਇਸ ਤਰ੍ਹਾਂ ਦਿਸ ਰਿਹਾ ਨਾ। ਆਹ ਆਪਣੀ ਆ ਗਈ ਝੋਲੀ ਤੇ ਪਹੁੰਚੇ ਆ ਕੁੰਦੇ ਆਪਣੇ ਬਿਲਕੁਲ ਇੱਕੋ ਜਿਹੇ ਆਏ ਆ। ਝੋਲੀ ਜਿਵੇਂ ਤੁਸੀਂ ਜਿੰਨੀ ਰੱਖਣੀ ਹੈ 10 ਇੰਚ ਰੱਖਣੀ ਆਪਾਂ, ਥੋੜਾ ਜਿਹਾ ਕੱਪੜਾ ਐਕਸਟਰਾ ਇੱਥੋਂ ਕੱਢ ਦਿੰਨੇ ਆ ਤੇ ਉੱਪਰ ਆਪਾਂ ਇੱਥੇ ਲਾ ਲਾਂਗੇ ਟੱਕ। ਤੇ ਹੁਣ ਆਪਾਂ ਆ ਜਿਹੜੀ ਦੂਰ ਆ ਨਾ, ਆਹ ਵਾਲੀ ਇੱਧਰਲੀ ਸਾਈਡ ਤੇ ਦੂਰ ਆ ਗਈ, ਇੱਕ ਕੁੰਦੇ ਤੇ ਤਾਂ ਆਪਣੀਆਂ ਕਲੀਆਂ ਆਹ ਆ ਗਈਆਂ ਕੰਨੀਆਂ, ਇੱਕ ਤੇ ਦੂਰ ਆ ਗਈ। ਉਹਨੂੰ ਆਪਾਂ ਇਸ ਤਰ੍ਹਾਂ ਕੱਟ ਕਰ ਦਿੰਨੇ ਆ। ਹੁਣ ਤੁਹਾਨੂੰ ਮੈਂ ਦਿਖਾ ਦਿੰਨੀ ਆ।
ਆ ਹੇਠਾਂ ਵਾਲਾ ਕੱਪੜਾ ਥੋੜਾ ਜਿਹਾ ਨਾ ਰਿਸ਼ਕਦਾ। ਆ ਦੇਖੋ, ਇਸ ਤਰ੍ਹਾਂ ਆਪਣੀ ਨਾ ਕੁੰਦੇ ਆ ਜਿਹੜੇ ਉਹ ਕਟਿੰਗ ਹੋ ਗਏ। ਉਧਰਲੀ ਸਾਈਡ ਰਹਿ ਗਈ ਝੋਲੀ ਤੇ ਆ ਆਪਣੇ ਆ ਗਏ ਕੁੰਦੇ। ਇੱਧਰ ਆ ਗਿਆ ਪੌਂਚੇ ਵਾਲਾ, ਮੂਹਰੀ ਵਾਲਾ ਜਾਣੀ ਕਿ। ਆ ਦੇਖੋ, ਆਹ ਆਪਣੇ ਕੁੰਦੇ ਹੋ ਗਏ, ਆ ਆਪਣੇ ਹੋ ਜਾਣਗੇ ਪੌਂਚੇ, ਇਸ ਤਰ੍ਹਾਂ ਨਾਲ ਲੱਗ ਜਾਣਗੇ ਇਧਰਲੀ ਸਾਈਡ ਤੇ। ਇਹਨੂੰ ਆਪਾਂ ਇੱਕ ਵਾਰੀ ਹੁਣ ਕਰ ਦਿੰਨੇ ਆ ਸਾਈਡ ਤੇ, ਬੈਲਟ ਕਟਿੰਗ ਕਰਦੇ ਆ। ਇਸ ਤਰ੍ਹਾਂ ਨਾ ਕੱਪੜਾ ਆਪਣੇ ਕੋਲੇ ਵਾਧੂ ਆ, ਕਿਉਂਕਿ 5 ਮੀਟਰ ਦਾ ਸੂਟ ਸੀ, ਇਹ ਸਲਵਾਰ ਜ਼ਿਆਦਾ ਹੈਵੀ ਨਹੀਂ ਬਣਾਈ ਆਪਾਂ। ਤੇ ਆਪਾਂ ਇਧਰਲੀ ਸਾਈਡ ਤੋਂ ਇੱਥੋਂ ਬੈਲਟ ਉਤਾਰ ਲਾਂਗੇ। ਬੈਲਟ ਮੈਂ ਜ਼ਿਆਦਾ ਵੱਡੀ ਨਹੀਂ ਲਾਉਂਦੀ, 4 ਵੱਧੋ ਵੱਧ 4.5 ਦੀ ਇੰਚ ਦੀ ਲਾਉਣੀ ਆ। 5 ਇੰਚ ਦੀ ਬੈਲਟ ਮੈਂ ਕਦੇ ਵੀ ਨਹੀਂ ਲਾਈ। ਆਪਾਂ ਬੈਲਟ ਦੀ ਲੰਬਾਈ ਇਸ ਲੋਟ ਰੱਖਣੀ ਆ 22 ਇੰਚ ਤਿਆਰ, ਤੇ 23 ਦੀ ਕਟਿੰਗ ਕਰਾਂਗੇ ਆਪਾਂ। ਬੂਰਾ ਮੋੜ ਲਿਆ ਤੇ ਇਸ ਲੋਟ ਆਪਾਂ ਰੱਖਾਂਗੇ 7.5, ਕਿਉਂ ਨੇਫਾ ਥੋੜਾ ਜਿਹਾ ਵੱਡਾ ਬਣਾ ਲਓ। ਪਰ ਬੈਲਟ ਤੁਸੀਂ ਛੋਟੀ ਲਾਓ। ਠੀਕ ਆ, ਆਹ ਆਪਣੀ ਹੋ ਗਈ ਬੈਲਟ ਤੇ ਆਹ ਹੋ ਗਈ ਆਪਣੀ ਸਲਵਾਰ। ਸਲਵਾਰ ਆਪਾਂ ਇੱਥੇ ਪੌਂਚਾ ਬਣਾ ਬੁਕਰਮ ਲਾ ਕੇ ਤੇ ਹੇਠਾਂ ਆਪਾਂ ਮੋੜ ਦਾਂਗੇ। ਆਪਾਂ ਉਹ ਪੌਂਚਾ ਮੜਨਾ ਨਹੀਂ, ਬਸ ਇੱਕ ਸਿਲਾਈ ਲੱਗੂਗੀ, ਤਰਪਾਈ ਹੋਊਗੀ ਪੌਂਚੇ ਦੇ ਹੇਠਾਂ। ਠੀਕ ਹੈ ਜੀ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।